ਸ਼੍ਰੀ ਅਕਾਲ। ਇੱਕ ਨਾ ਆਪਣੇ ਕੋਲੇ ਬਹੁਤ ਪੁਰਾਣਾ ਵਿਟਾਮਿਨ ਐਚ ਆਇਆ ਕਰਦਾ, ਹਰੇਕ ਬੰਦਾ ਵਿਟਾਮਿਨ ਐਚ ਕਹਿ ਕੇ ਚੀਜ਼ ਲੈ ਲੈਂਦਾ, ਪਰ ਇਹ ਓਰੀਜਨਲ ਦੇਸੀ ਦੇ ਵਿੱਚ ਬਹੁਤ ਅੰਤਰ ਹੈ। ਇਹਦੇ 'ਚ ਬਹੁਤ ਚੀਜ਼ਾਂ ਐਡ ਨੇ, ਅਸੀਂ ਬਹੁਤ ਪਹਿਲਾਂ ਤੋਂ ਵਰਤਦੇ ਹਾਂ ਇਹਨੂੰ। ਇਹ ਵਿਟਾਮਿਨ ਐਚ ਐਡਵਾਂਸ ਹੈ, ਇਹਦੇ 'ਚ ਟਨੈਟਾ ਦਾ ਆਉਂਦਾ ਹੈ, ਉੱਤੇ ਵੀ ਟੀ ਹੋਊਗੀ, ਇੱਥੇ ਵੀ ਟਨੈਟਾ ਦੀ ਮੋਹਰ ਲੱਗੀ ਹੋਊਗੀ ਤੇ ਉਰੇ ਵੀ ਇਹਦੇ ਲੱਗਿਆ ਹੋਊਗਾ। ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਹੱਦੋਂ ਵੱਧ, ਤੇ ਲੇਵੇ ਦੇ, ਦੁੱਧ ਤੇ ਬੱਚਿਆਂ ਦੀ ਗਰੋਥ ਕਰਾਉਣ ਵਾਸਤੇ, ਮੰਨ ਲਓ ਕੋਈ ਕੱਟੀ ਤਿਆਰ ਕਰਨੀ ਹੈ, ਕੋਈ ਸਾਹਨ ਤਿਆਰ ਕਰਨਾ ਹੈ। ਤੇ ਕਈ ਵਾਰੀ ਆਪਾਂ ਨੂੰ ਮੁੰਡੇ ਫੋਨ ਕਰਦੇ ਨੇ ਵੀ ਬਾਈ ਯਾਰ 15 ਕੁ ਦਿਨ ਰਹਿ ਗਏ ਮੈਂਸ ਨੂੰ, ਹੁਣ ਮੌਕੇ ਤੇ ਕੀ ਕਰੀਏ? ਇਹਨਾਂ ਨੇ ਹੁਣ ਉਹਦੀ ਬਦਲੀ ਵੀ ਕਰਤੀ ਟੀਕੇ 'ਚ। ਇਹਦੀਆਂ 6 ਡੋਜ਼ਾਂ ਲੱਗਣਗੀਆਂ, ਇਹ 10 ml ਦਾ ਟੀਕਾ ਹੈ ਤੇ ਇਹਦੀਆਂ 6 ਡੋਜ਼ਾਂ ਲੱਗਣਗੀਆਂ 5-5 ml ਕਰਕੇ ਇੱਕ ਦਿਨ ਛੱਡ ਕੇ, ਇੱਕ ਪੰਜ ਅੱਜ, ਕੱਲ੍ਹ ਦਾ ਦਿਨ ਛੱਡ ਕੇ ਇੱਕ ਪਰਸੋਂ, ਤੇ 6 ਡੋਜ਼ਾਂ ਜਿਵੇਂ 15 ਕੁ ਦਿਨ ਰਹਿੰਦੇ ਨੇ ਪਹਿਲਾਂ ਲਾ ਦਿਓ ਤੁਸੀਂ। ਇਹ ਤੇ ਵੀ ਫੁੱਲ ਕੰਮ ਕਰਦਾ ਇਹ, ਹੁਣ ਉਹਨਾਂ ਨੇ ਟੀਕੇ 'ਚ ਕਰਤਾ। ਤੇ ਕਈ ਹੋਰ ਮੇਲਿਆਂ ਮੂਲਿਆਂ 'ਚ ਵੀ ਕੰਮ ਆਉਂਦਾ ਟੀਕਾ, ਜਿਵੇਂ ਦੁੱਧ ਦਾ ਕਾਰ ਆਪਾਂ ਮੈਂਸ ਮੇਲੇ ਲੜਾਉਣੀ ਆ, ਪਹਿਲਾਂ ਲਾ ਸਕਦੇ ਹਾਂ ਆਪਾਂ ਇਹਨੂੰ, ਕਿਉਂਕਿ ਇਹਦੇ 'ਚ ਬਾਈ ਕੋਈ ਮਾੜੀ ਚੀਜ਼ ਨਹੀਂ, ਇਹ 'ਚ ਵਿਟਾਮਿਨ ਹੀ ਪਾਏ ਹੋਏ ਨੇ ਤੇ ਇਹਦਾ ਬਹੁਤ ਜ਼ਿਆਦਾ ਫਾਇਦਾ ਹੈ। ਤੇ ਵੈਸੇ ਇਹਨੂੰ ਇੰਨਾ ਕੁ ਜ਼ਰੂਰ ਪਰਖਿਓ ਵੀ ਨਕਲੀ ਅਸਲੀ ਦਾ ਬਹੁਤ ਜ਼ਿਆਦਾ ਧਿਆਨ ਰੱਖਿਓ, ਕਿਉਂਕਿ ਹਰੇਕ ਬੰਦੇ ਦੇ ਮੂੰਹ ਚੜ੍ਹ ਰਿਹਾ ਵਿਟਾਮਿਨ ਐਚ ਦੇ ਦੇ ਬਾਈ। ਵਿਟਾਮਿਨ ਐਚ ਐਡਵਾਂਸ ਕਹਿ ਕੇ ਲਓ, ਪੂਰਾ ਸਰਚ ਮਾਰੋ, ਸਕੈਨਰ ਲੱਗਿਆ ਹੋਇਆ ਹੈ, ਟਨੈਟਾ ਕੰਪਨੀ ਆ, ਉੱਪਰ ਟੀ ਹੈ, ਲੇਵੇ ਵਾਸਤੇ, ਪਸਮਾ ਵਾਸਤੇ, ਲਿਓਟੇ ਵਾਸਤੇ, ਥਣਾਂ ਥੁਣਾਂ ਦਾ ਪੂਰਾ ਐਨ ਸਾਰਾ ਮਤਲਬ ਕੰਮ ਕਰਦੀ ਹੈ ਯਾਰ। ਆਪਾਂ ਬਹੁਤ ਪਹਿਲਾਂ ਦੇ ਵਰਤਦੇ ਹਾਂ, ਪਰ ਇਹ ਅਸਲੀ ਨਕਲੀ ਹੁਣ ਚਾਈਨਾ ਦੀਆਂ ਬਹੁਤ ਡੁਪਲੀਕੇਸੀਆਂ ਆ ਰਹੀਆਂ ਨੇ ਤੇ ਉਹਦੇ 'ਚ ਆਪਾਂ ਨੂੰ ਫਰਕ ਪੈਂਦਾ, ਰਿਜ਼ਲਟ ਨਹੀਂ ਮਿਲਦਾ, ਆਪਾਂ ਲਾਂਭਾ ਅਗਲੇ ਨੂੰ ਦਿੰਦੇ ਹਾਂ। ਅਸੀਂ ਹੁਣ ਇਹ ਪੁਰਾਣੇ ਲਿਆਉਂਦੇ ਹਾਂ, ਪਰ ਇਹ ਅੱਜ ਮੇਰੇ ਖਿਆਲ ਆਇਆ, ਮਹਾਂ ਯਾਰ ਇਹ ਚੀਜ਼ ਜ਼ਰੂਰ ਦੱਸੀਏ, ਲੋਕ ਇਹ ਚੀਜ਼ਾਂ 'ਚ ਬਹੁਤ ਠੱਗੇ ਜਾ ਰਹੇ ਨੇ, ਕਿਉਂਕਿ ਉਹ 100-200 ਦੀ ਚੀਜ਼ ਹੁੰਦੀ ਹੈ, ਉਹਨਾਂ ਦੀ ਪੂਰੇ ਰੇਟ ਵਿਕਦੀ ਹੈ, ਉਹਨਾਂ ਨੂੰ ਕੀ ਲੋੜ ਹੈ, ਹਨਾ? ਤਾਂ ਇਹ ਪਲਾਸਟਿਕ ਦੀ ਬੋਤਲ 'ਚ ਹੈ, ਬਹੁਤ ਜ਼ਿਆਦਾ ਫਾਇਦਾ ਕਰਦੀ ਹੈ। ਸੂਣ ਤੋਂ ਪਹਿਲਾਂ ਵੀ ਪਾ ਸਕਦੇ ਹੋ, ਬਾਅਦ 'ਚ ਵੀ ਪਾ ਸਕਦੇ ਹੋ, ਕਿਉਂਕਿ ਇਹ 'ਚ ਬਹੁਤ ਜ਼ਿਆਦਾ ਵਿਟਾਮਿਨ, ਕਾਪਰ, ਬਹੁਤ ਚੀਜ਼ਾਂ ਐਡ ਕਰਤੀਆਂ ਤੇ ਅਸੀਂ ਬਹੁਤ ਪਹਿਲਾਂ ਤੋਂ ਵਰਤਦੇ ਹਾਂ। ਜ਼ਰੂਰ ਇਹਨੂੰ ਵਰਤੋ ਤੇ ਪੂਰੀ ਵੀਡੀਓ ਦੇਖਣੀ ਆ ਆਪਣੇ ਪੇਜ ਤੇ ਜਾ ਕੇ, Reddu Dairy farm ਤੇ, YouTube, Instagram, Facebook ਤੇ ਦੇਖ ਸਕਦੇ ਹੋ।